ਜਦੋਂ ਬ੍ਰੇਨ ਤੇ ਕੰਟਰੋਲ ਨਹੀਂ ਨਾ ਰਹਿੰਦਾ, ਬੇਹੋਸ਼ ਹੁੰਦਾ ਸਰੀਰ ਡੈਡ। ਜੋ ਸਾਹ ਆਉਂਦਾ ਹੁੰਦਾ, ਸੌ ਜਾਂਦਾ ਸਰੀਰ ਤੇ ਕੰਟਰੋਲ ਖਤਮ। ਬੇਹੋਸ਼ ਹੋ ਗਿਆ, ਸਰੀਰ ਤੇ ਕੰਟਰੋਲ ਖਤਮ। ਜਿੰਨਾ ਚਿਰ ਬ੍ਰੇਨ ਦੇ ਵਿੱਚ ਹੈ ਸੁਰਤ ਸਰੀਰ ਦੇ ਕੰਟਰੋਲ 'ਚ ਹੈ, ਬ੍ਰੇਨ ਤੋਂ ਪਰੇ ਹੋਇਆ ਸਰੀਰ ਤੇ ਕੰਟਰੋਲ ਹਟਿਆ। ਗਵਰਨਰ ਜਿਵੇਂ ਹੁੰਦਾ ਨਾ ਕਿਸੇ ਇੰਜਣ ਦਾ, ਇਹ ਬ੍ਰੇਨ ਗਵਰਨਰ, ਗਵਰਨਰ ਬ੍ਰੇਨ ਚੋਂ ਕਰ ਰਿਹਾ ਸਾਰੇ ਸਰੀਰ ਨੂੰ। ਸਰੀਰ ਬ੍ਰੇਨ ਦੇ ਵਿੱਚ ਜੇ ਟੱਚ ਕਰਦੀ ਹੈ ਨਾ ਕੋਈ ਬਹੁਤ ਸੂਖਮ, ਇੱਕ ਸਾਈਡ ਤੇ ਕਿਤੇ ਟੱਚ ਕਰੀਏ ਲੱਤ ਆਪੇ ਖੜੀ ਹੋ ਜਾਂਦੀ ਹੈ, ਫੰਕਸ਼ਨ ਬਾਂਹ ਹਿਲਦੀ ਹੈ ਕਿਤੋਂ ਕਿਤੋਂ, ਲੱਤ ਹਿਲਦੀ ਹੈ ਕਿਤੋਂ, ਇੱਦਾਂ ਹੁੰਦਾ ਜੇ ਖੋਪੜੀ ਲਾਹ ਕੇ ਉਹ ਕਰਦੇ, ਦੱਸਦੇ ਨੇ ਡਾਕਟਰ। ਇੱਦਾਂ ਇੰਨਾ ਸੂਖਮ ਹੁੰਦਾ, ਯਾਨੀ ਇੰਨਾ ਸੂਖਮ ਟੱਚ ਆ ਕਿ ਜੋਤ ਤੇ ਟੱਚ ਕਰਦੇ, ਜੋਤ ਦੇ ਟੱਚ ਨਾਲ ਹੋਏ ਉੱਥੇ ਚੱਲਦਾ ਸਾਰਾ ਸਰੀਰ ਬ੍ਰੇਨ ਤੋਂ। ਤਾਂ ਹੀ ਬ੍ਰੇਨ ਨੂੰ ਦਸਮ ਦਵਾਰ ਕਹਿਣ ਲੱਗੇ। ਅਸਲ 'ਚ ਬ੍ਰੇਨ ਤਾਂ ਮਾਇਆ ਨਾਲ ਜੋੜਨ ਵਾਲੀ ਚੀਜ਼ ਹੈ, ਸੰਸਾਰ ਨਾਲ ਜੋੜਨ ਵਾਲੀ ਚੀਜ਼ ਹੈ ਸਾਨੂੰ। ਤਿਰਕੁਟੀ ਤਾਂ ਸੰਸਾਰ ਨਾਲ ਜੋੜਨ ਵਾਲੀ ਚੀਜ਼ ਹੈ। ਸੰਸਾਰ ਨਾਲ ਜਦ ਟੁੱਟਣਾ ਹੈ ਤਿਰਕੁਟੀ ਛੱਡਣੀ ਪੈਣੀ ਹੈ। ਤਿਰਕੁਟੀ ਛੁੱਟਾ ਦਸਵਾਂ ਦਵਾਰ ਖੁੱਲ੍ਹਾ। ਸੰਸਾਰ ਬ੍ਰੇਨ ਇਹਨੂੰ ਸਰੀਰ ਨਾਲ ਜੋੜਦਾ, ਸਰੀਰ ਇਹਨੂੰ ਸੰਸਾਰ ਨਾਲ ਜੋੜਦਾ। ਬ੍ਰੇਨ ਦੇ ਥਰੂ ਜੋਤ ਸਰੀਰ ਨਾਲ ਜੁੜਦੀ ਹੈ, ਅੱਖਾਂ ਨਾਲ ਜੁੜਦੀ ਹੈ, ਦੇਖਦੀ ਹੈ, ਕੰਨਾਂ ਨਾਲ ਜੁੜਦੀ ਹੈ, ਗਿਆਨ ਇੰਦਰੀਆਂ ਨਾਲ ਜੁੜਦੀ ਹੈ, ਸਾਰੇ ਸਰੀਰ ਨਾਲ ਜੁੜਦੀ ਹੈ। ਉਹ ਜੁੜ ਕੇ ਬਾਅਦ ਦੇ ਵਿੱਚ ਸਾਰੇ ਸੰਸਾਰ ਨਾਲ ਜੁੜਦੀ ਹੈ। ਜੋਗੀ ਕਹਿੰਦਾ ਵੀ ਤਿਰਕੁਟੀ ਤਾਂ ਆ ਗਈ ਸੁਰਤ ਚਾਹੇ, ਹੁਣ ਬਾਹਰ ਨਾ ਜਾ, ਸੰਸਾਰ ਨਾਲ ਨਾ ਜੁੜ। ਫਿਰ ਬ੍ਰੇਨ ਨਾਲੇ ਕਿਉਂ ਜੁੜੇ? ਬ੍ਰੇਨ ਨਾਲ ਜੁੜ ਗਈ, ਸਰੀਰ ਨਾਲ ਜੁੜ ਗਈ ਆ ਕੇ। ਬ੍ਰੇਨ ਨਾਲ ਜੁੜ ਗਈ, ਸਰੀਰ ਨਾਲ ਜੁੜ ਗਈ ਆ ਕੇ ਸੁਰਤ। ਫੇਰ ਕਹਿੰਦਾ ਬਾਹਰ ਫੇਰ ਕਿਵੇਂ ਰੁਕ ਜੂ? ਬ੍ਰੇਨ ਤੱਕੇ ਕਿਉਂ ਆਵੇ? ਕਬੀਰ ਇਹ ਕਹਿੰਦਾ ਬ੍ਰੇਨ ਸੁੱਤੇ ਪਏ ਦੀ ਬ੍ਰੇਨ ਤੱਕ ਨਹੀਂ ਨਾ ਹੁੰਦੀ, ਜੁੜਿਆ ਹੋਇਆ ਨਹੀਂ ਨਾ, ਸਰੀਰ ਨਾਲ ਜੁੜਿਆ ਨਾ। ਜੇ ਸਰੀਰ ਨਾਲ ਜੁੜਿਆ ਹੋਇਆ ਤਾਂ ਮਾਇਆ ਨਾਲ ਜੁੜਿਆ ਹੋਇਆ ਹੈ, ਸੰਸਾਰ ਨਾਲ ਜੁੜਿਆ ਹੋਇਆ, ਫੇਰ ਨਹੀਂ ਰੁਕ ਸਕਦਾ। ਸਰੀਰ ਨਾਲੇ ਨਾ ਜੁੜੇ, ਜੀਵਨ ਮੁਕਤ ਅਵਸਥਾ ਉਹ ਹੈ। ਤਾਂ ਉਹ ਕਹਿੰਦਾ ਕਬੀਰ ਮੂਲ ਦੁਆਰੇ ਬੰਧਿਆ ਬੰਦ। ਉਹ ਜਦ ਇੱਥੋਂ ਸੁਰਤ ਉੱਠੀ ਸੀ, ਇੱਥੇ ਹੀ ਪੱਥਰ ਪੱਛਮ ਦੁਆਰੇ ਕਿਸੇ ਲੋੜ। ਤੂੰ ਬ੍ਰੇਨ ਵੱਲ ਦਾ ਰਸਤਾ ਹੀ ਬੰਦ ਕਰ ਦੇ ਜਾਣ ਦਾ, ਤਿਰਕੁਟੀ ਵੱਲ ਦਾ ਰਾਹ ਬੰਦ ਕਰ। ਜਾਗਦੀ ਤਿਰਕੁਟੀ ਵੱਲ ਚਲੀ ਜਾਂਦੀ ਸੁਰਤ, ਜਾਗਦੀ ਸਾਰ ਤਿਰਕੁਟ ਕੜਕ ਦੇ ਕੇ ਜਾ ਕੇ ਜਾਂਦੀ ਉਹ ਬ੍ਰੇਨ ਸੁਰਤ ਜਾਗਦੀ ਸਾਰੇ। ਸੁੱਤਾ ਪਿਆ ਹੋਵੇ ਆਦਮੀ, ਜਾਂਦੀ ਉਹ ਬ੍ਰੇਨ ਚ ਇੱਕਦਮ, ਉੱਥੇ ਨਾ ਜਾਵੇ, ਜਾਵੇ ਨਾ ਉੱਥੇ। ਫੇਰ ਪੋਸੀਬਲ ਹੈ ਸੰਸਾਰ ਨੂੰ ਛੱਡਣਾ, ਵਰਨਾ ਪੋਸੀਬਲ ਨਹੀਂ। ਇਸ ਕਰਕੇ ਉਹਨਾਂ ਦੀ ਸਮਾਧ ਨਹੀਂ ਲੱਗੀ। ਸਮਾਧੀ ਲੱਗਦੀ ਕਿਵੇਂ? ਸਮਾਧੀ ਗਿਆਨ ਨਾਲ ਲੱਗਦੀ ਹੈ। ਸਮਾਧੀ ਗਿਆਨ ਕਾ ਬੱਧਾ।
ਮਨ
ਜਦ ਮਨ ਨੂੰ ਗਿਆਨ ਨੇ ਰੋਕ ਦਿੱਤਾ ਵੀ ਜਾਣਾ ਨਹੀਂ ਤਿਰਕੁਟੀ ਚ, ਫਿਰ ਸਮਾਧੀ ਸਹਿਜ ਸਮਾਧ। ਸੁਪਨਾ ਕਦ ਦੇਖਦਾ? ਜੇ ਸੁੱਤਾ ਹੋਇਆ ਸੁਪਨਾ ਦੇਖੂਗਾ। ਸੁੱਤੇ ਨੂੰ ਤੁਸੀਂ ਸੁਪਨਾ ਕਿਵੇਂ ਬੰਦ ਕਰ ਦੋਗੇ? ਜਗਾ ਦਿਓ, ਆਪੇ ਸੁਪਨਾ ਬੰਦ ਹੋ ਜੂ। ਗੱਲ ਸੁਪਨਾ ਬੰਦ ਕਰਨ ਦੀ ਨਹੀਂ ਕਹਿੰਦੀ ਗੁਰਬਾਣੀ। ਜੋਗੀ ਕਹਿੰਦੇ ਨੇ ਸੁਪਨਾ ਬੰਦ ਕਰੋ ਸੁੱਤੇ ਪਏ ਦਾ। ਗੁਰਬਾਣੀ ਕਹਿੰਦੀ ਹੈ ਸੁਪਨਾ ਚੱਲਣ ਦੋ, ਜਗਾ ਦਿਓ। ਦੋਹਾਂ ਗੱਲਾਂ 'ਚ ਫਰਕ ਹੈ। ਸੁਪਨੇ ਦੀ ਪਰਵਾਹ ਨਾ ਕਰੋ, ਚੱਲਣ ਦਿਓ ਇਹਨੂੰ, ਉਹਨੂੰ ਜਗਾ ਦਿਓ, ਸੁਪਨਾ ਆਪੇ ਬੰਦ ਹੋ ਜੂ। ਉਹ ਕਹਿੰਦੇ ਨੇ ਸੁੱਤਾ ਰਹਿਣ ਦਿਓ, ਸੁਪਨਾ ਬੰਦ ਕਰੋ। ਸੁੱਤੇ ਪਏ ਤੁਹਾਡਾ ਸੰਪਰਕ ਨਹੀਂ ਹੈਗਾ, ਸੁਪਨਾ ਕਿਵੇਂ ਬੰਦ ਕਰੋਗੇ? ਸੰਪਰਕ ਜਦ ਹੋਣਾ ਤਾਂ ਜਾਗ ਪੈਣਾ ਉਹਨੇ। ਜਦ ਸੰਪਰਕ ਹੋਊਗਾ ਤਾਂ ਜਾਗ ਪੈਣਾ। ਜੋਗੀ ਸਮਾਧੀ ਲਾਉਂਦੇ ਨੇ ਸੁੰਨ ਸੁੱਤੇ ਪਏ ਦੀ, ਬਿਨਾਂ ਗਿਆਨ ਤੋਂ। ਗੁਰਬਾਣੀ ਸਮਾਧੀ ਲਾਉਂਦੀ ਹੈ ਜਗਾ ਕੇ, ਸਹਿਜ ਗਿਆਨ ਨਾਲ। ਗਿਆਨ ਹੱਲ ਹੈ, ਅਗਿਆਨਤਾ ਹੱਲ ਨਹੀਂ ਹੈ। ਜੋਗੀਆਂ ਦੀ ਸਾਰੀ ਵਿਚਾਰਧਾਰਾ ਅਗਿਆਨਤਾ 'ਚ ਹੈ। ਸੰਸਾਰ ਦੀਆਂ ਸਾਰੀਆਂ ਵਿਚਾਰਧਾਰਾ ਅਗਿਆਨਤਾ ਫੈਲਾਉਂਦੀਆਂ ਨੇ। ਗੁਰਮਤਿ ਤੋਂ ਬਿਨਾਂ ਸਾਰੀਆਂ ਵਿਚਾਰਧਾਰਾ ਅਗਿਆਨਤਾ ਫੈਲਾਉਂਦੀਆਂ ਨੇ। ਫਰੀਦ ਦੀ ਵੀ ਅਗਿਆਨਤਾ ਫਰੀਦ ਨਾਲ ਵੀ ਐਵੇਂ ਹੋਈ ਹੈ, ਫਰੀਦ ਨਾਲ ਵੀ ਬੁਰੀ ਹੋਈ ਲੱਗਦੀ ਹੈ। ਕਹਿੰਦਾ ਨਾ ਫਰੀਦ ਆਪਣੀ ਹੱਡ ਬੀਤੀ ਦੱਸਦਾ ਕਬੀਰ ਮਾਂ, ਫਰੀਦਾ ਜੇ ਤੂੰ ਅਕਲ ਲਤੀਫ, ਕਹਿ ਤਾਂ ਕਿਸੇ ਹੋਰ ਨੂੰ ਰਿਹਾ।
ਆਪਣੇ ਆਪ ਨੂੰ ਕਹਿ ਕੇ ਸੰਸਾਰ ਨੂੰ ਕਹੀਦਾ ਨਾ, ਆਪਣੇ ਮਨ ਨੂੰ ਕਹੀਏ ਸਾਰੇ ਸੰਸਾਰ ਨੂੰ ਆ ਗਈ ਗੱਲ। ਫਰੀਦਾ ਜੇ ਤੂੰ ਅਕਲ ਲਤੀਫ, ਜੇ ਤੂੰ ਕਹਿਣਾ ਮੈਂ ਬੜਾ ਅਕਲ ਵਾਲਾ ਸਿਆਣਾ, ਕਾਲੇ ਲਿਖਣਾ ਲੇਖ, ਲੋਕਾਂ ਦਾ ਅੰਦਰ ਕਾਲਾ ਕਾਹਦੇ ਕਰ ਰਹੇ, ਅਗਿਆਨਤਾ ਕਿਉਂ ਫੈਲਾ ਰਿਹਾ? ਚਾਨਣ ਕਰ, ਚਿੱਟੇ ਲੇਖ ਲਿਖ ਜੇ ਲਿਖਣੇ ਨੇ, ਕਾਲੇ ਲਿਖੀ ਜਾਂਦੇ। ਚੰਗਾ ਭਲਾ ਚਿੱਟਾ ਕਾਗਜ਼ ਕਾਲਾ ਕਰਕੇ ਰੱਖਦਾ। ਜਦ ਇਹ ਜੰਮਿਆ ਸੀਗਾ ਬੱਚਾ, ਜਦ ਤੱਕ ਚਿੱਟਾ ਸੀ, ਕੋਰਾ ਕਾਗਜ਼ ਸੀ, ਤੂੰ ਕਾਲਾ ਕਰਤਾ ਇਹਨੂੰ। ਨਾ ਲਿਖਦਾ ਚੰਗਾ ਸੀ ਇਹ, ਫਿਰ ਕਿਸੇ ਨੂੰ ਚਿੱਟਾ ਕਰਨਾ ਪਊਗਾ। ਇਹ ਕਾਲੇ ਲਿਖਣਾ ਲੇਖ, ਆਪਣੇ ਗਰਬਾਨ ਮੈਂ ਸਿਰ ਨੀਵਾਂ ਕਰਦੇ, ਕਹਿੰਦੇ ਦੇਖ ਤਾਂ ਤੂੰ ਕਿਤੇ ਇਹੀ ਕੰਮ ਤਾਂ ਨਹੀਂ ਕਰ ਰਿਹਾ। ਆਪਣੇ ਅੰਦਰ ਝਾਕ ਕੇ ਦੇਖ, ਕਿਤੇ ਇਹੀ ਕੰਮ ਤਾਂ ਨਹੀਂ ਕਰ ਰਿਹਾ। ਜੇ ਇਹ ਕੰਮ ਕਰ ਰਿਹਾ, ਇਹ ਨਾ ਕਰ, ਚੁੱਪ ਰਹਿ ਫਿਰ। ਕਾਲੇ ਨਾ ਲੇਖ ਲਿਖ, ਨਾ ਲਿਖ ਤੂੰ, ਨਾ ਇਹ ਜੇ ਧਰਮ ਦਾ ਗਿਆਨ ਕਰਾ, ਚੁੱਪ ਹੋ ਜਾ। ਕਾਲੇ ਲੇਖ ਲਿਖਣਾ ਨਾ ਲਿਖਣੇ ਚੰਗੇ ਨੇ। ਗਲਤ ਪ੍ਰਚਾਰ ਕਰਨਾ ਨਾ ਪ੍ਰਚਾਰ ਕਰਨਾ ਚੰਗਾ ਹੈ। ਇਹ ਗੱਲ ਤਾਂ ਸਿੱਖਾਂ ਨੇ ਵੀ ਨਹੀਂ ਸਮਝੀ ਹੈ। ਸਾਨੂੰ ਤਾਂ ਹਦਾਇਤ ਸੀ ਨਾ, ਪ੍ਰਥਮੈ ਮਨ ਪ੍ਰਬੁੱਧ ਹੈ ਆਪਣਾ, ਪਾਛੇ ਅਵਰ ਜਾਵੇ। ਉਹਨਾਂ ਦਾ ਹਦਾਇਤ ਹੈ ਨਹੀਂ ਇਹ, ਸਾਡੇ ਤਾਂ ਹਦਾਇਤ ਹੈ। ਹਦਾਇਤਾਂ ਜਿੰਨੀਆਂ ਸੀਆਂ ਨਹੀਂ ਮੰਨੀਆਂ, ਨਹੀਂ ਸਮਝੀਆਂ, ਧਿਆਨ ਨਹੀਂ ਦਿੱਤਾ ਹਦਾਇਤਾਂ ਵੱਲ ਸਿੱਖਾਂ ਨੇ। ਉਸ ਖੱਡੇ ਡਿੱਪੇ ਜਿਹਨੂੰ ਖੱਡਾ ਸਮਝਦੇ ਹੀ ਨਹੀਂ, ਜਿਹਨੂੰ ਖੱਡਾ ਨਹੀਂ ਸਮਝਦੇ, ਇਹ ਬਝੇਰਾ ਨਹੀਂ ਸਮਝਦੇ, ਇਹ ਤਾਂ ਬਾਗ ਸਮਝਦੇ ਨੇ। ਉੱਥੇ ਤਾਂ ਰਾਜ ਚਾਹੁੰਦੇ ਨੇ, ਉਸ ਖੱਡੇ ਦਾ ਰਾਜ ਚਾਹੁੰਦੇ ਨੇ ਵੀ ਇਹ ਖੱਡੇ 'ਚ ਰਾਜ ਕਰੀਏ। ਹੁਣ ਖੱਡੇ 'ਚ ਦੇ ਗਏ, ਖੱਡੇ 'ਚ ਰਾਜ ਕਰਨਾ ਚਾਹੁੰਦੇ ਨੇ। ਬਾਹਰ ਨਿਕਲਣ ਦੀ ਗੱਲ ਛੱਡੋ ਤੁਸੀਂ, ਬਾਹਰ ਤਾਂ ਸਦਾਈਆਂ ਦਾ ਕੰਮ ਨਿਕਲਣਾ, ਇਕੱਲੇ ਰਹਿ ਜਾਂਦੇ ਜਿਹੜੇ ਬਾਹਰ ਨਿਕਲਦੇ ਨੇ, ਤਾਂ ਨਹੀਂ ਇਹ ਇਕੱਠੇ ਚੱਲਣਗੇ। ਹੁਣ ਸਭ ਨੂੰ ਨਾਲ ਲੈ ਕੇ ਚੱਲੀਦਾ ਹੁੰਦਾ। ਟੋੜਾ ਇਹ ਕਹਿੰਦਾ ਹੁੰਦਾ ਤਾਂ ਕਹਿੰਦਾ ਸਭ ਨੂੰ ਨਾਲ ਲੈ ਕੇ ਚੱਲਣਾ। ਉਹ ਤਾਂ ਫਿਰ ਨਰਕ 'ਚ ਚੱਲ ਸਕਦੇ ਤੁਸੀਂ, ਉੱਥੇ ਤਾਂ ਇਕੱਲਾ ਇਕੱਲਾ ਹੀ ਜਾਂਦਾ।
ਜਾ ਕੀ ਭੇਟਾ ਸਾਹਿਬ।
ਦੁਆਪਰ ਰਥ ਤਪੈ ਕਾ ਸਤ ਅੱਗੇ ਰਥਵਾ।
ਹਾਂ, ਦੁਆਪਰ ਰਥ ਤਪੇ ਕਾ, ਦੁਆਪਰ ਦੇ ਰਥ ਦੇ ਵਿੱਚ ਦੁਆਪਰ ਕੀ ਹੈ? ਤਪ, ਧਿਆਨ। ਤਪ ਦਾ ਮਤਲਬ ਧਿਆਨ, ਧਿਆਨ ਜੋੜ ਕੇ। ਤਪ ਧਿਆਨ ਮਾਇਆ ਦੇ ਵਿੱਚ ਹੈ। ਤਪ ਦਾ ਹਮੇਸ਼ਾ ਜਿਹੜਾ ਤਪ ਹੈ ਨਾ, ਉਹ ਧਿਆਨ ਮਾਇਆ 'ਚ ਹੈ।
ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ, ਜਾ ਕੇ ਹਿਰਦੇ ਭਾਉ ਹੈ ਦੂਜਾ। ਇਹ ਦੂਜਾ ਭਾਉ ਹੈ, ਸਰੀਰ ਲੈਣਾ, ਮਾਇਆ ਲੈਣੀ ਹੈ, ਮਾਇਆ ਨਾਲ ਜੁੜ ਗਿਆ। ਹੁਣ ਇੱਕ ਸਿਆਪਾ ਵੀ ਖੜਾ ਹੋ ਗਿਆ ਜੇ ਸਰੀਰ ਲੈ ਗਿਆ। ਹੁਣ ਇਹਨੂੰ ਮੈਂ ਸਰੀਰ ਆ ਇਹੀ ਪਤਾ ਹੈ, ਮੈਂ ਸਰੀਰ ਤੋਂ ਵੱਖਰਾ ਇਹ ਪਤਾ ਹੀ ਨਹੀਂ। ਪਹਿਲਾਂ ਤਾਂ ਹੁਣ ਇਹਨੂੰ ਇਹ ਸਮਝਾਉਣਾ ਪੈਣਾ, ਆਪਣੇ ਆਪ ਨੂੰ ਸਰੀਰ ਹੀ ਮੰਨਦਾ ਪਤੰਦਰ। ਹੁਣ ਦੁਆਪਰ ਤੋਂ ਪਹਿਲਾਂ ਦਾ ਪਤਾ ਸੀ ਤ੍ਰੇਤੇ 'ਚ ਮੈਂ ਸਰੀਰ ਤੋਂ ਵੱਖਰਾ, ਹੁਣ ਇਹਨੂੰ ਪਤਾ ਹੀ ਨਹੀਂ ਹੈ ਵੀ ਸਰੀਰ ਤੋਂ ਵੱਖਰਾ ਹੈਗਾ ਮੈਂ। ਉਲਟਾ ਹੋ ਗਿਆ ਨਾ ਤਪ, ਇਹ ਉਲਟਾ ਤਪ ਹੈ, ਉਰਦ ਤਪ। ਇਹਨੂੰ ਉਰਦ ਤਪ ਤਾਂ ਹੀ ਕਿਹਾ। ਇਹ ਉਰਦ ਤਪ ਕਰ ਲਿਆ, ਪੁੱਠਾ ਤਪ ਕਰ ਲਿਆ, ਇਹਦਾ ਨੁਕਸਾਨ ਇਹ ਹੋਇਆ ਹੁਣ ਇਹ ਮਾਇਆ ਹੀ ਸਮਝਦਾ, ਆਪਣੇ ਆਪ ਨੂੰ ਸਰੀਰ ਹੀ ਸਮਝਦਾ। ਉਰਦ ਤਪ ਕਰਤਾ ਸਾਥ ਸਾਥ ਸਿਮਰਤ ਪ੍ਰਭ, ਉਹ ਸਿਮਰਤ ਤਾਂ ਪ੍ਰਭ ਨੂੰ ਰਿਹਾ, ਸਾਥ ਸਾਥ ਜੁੜਿਆ ਤਾਂ ਉਹਦੇ ਨਾਲ ਹੀ ਰਿਹਾ, ਪਰ ਤਪ ਪੁੱਠਾ ਕਰਦਾ ਸੀ। ਕਿਉਂ? ਕ੍ਰਿਸ਼ਨ ਮੁਰਾਰ ਸੀ ਨਾ ਉੱਥੇ ਦਾ ਅਵਤਾਰ ਕਾਲਾ।
ਦੁਆਪਰ ਰਥ ਤਪੇ ਕਾ ਸਤ ਅਗੇ ਰਥਵਾ।
ਹਾਂ, ਪਰ ਰਥਵਾ ਜਿਹੜਾ ਹੈਗਾ ਉਹ ਸੱਤ ਹੀ ਹੈ ਉੱਥੇ, ਜੋੜ ਇਹਨੂੰ ਸੱਤ ਰਿਹਾ ਉਹਦੇ ਵਿੱਚ। ਹੁਕਮ ਦੇ ਬਿਨਾਂ ਨਹੀਂ ਜੁੜ ਸਕਦਾ, ਮਾਇਆ ਨਾਲ ਹੁਕਮ ਦੇ ਬਿਨਾਂ ਕਿਵੇਂ ਜੁੜ ਜੂਗਾ? ਕੋਈ ਜੋੜ ਕੇ ਦਿਖਾਓ। ਹੁਕਮ ਦੇ ਬਿਨਾਂ ਨਹੀਂ ਜੁੜ ਸਕਦਾ ਮਾਇਆ ਨਾਲ। ਸੱਟ ਇਹ ਜਿਹਾ ਸੱਟ ਕੋਈ ਲਾ ਕੇ ਦਿਖਾਵੇ। ਜੇ ਸੱਤ ਰਥਵਾ ਨਾ ਹੁੰਦਾ ਫਿਰ ਤਾਂ ਡਾਕਟਰ ਬਣਾ ਦਿੰਦੇ ਸਰੀਰ, ਫਿਰ ਤਾਂ ਆਤਮਾ ਨੂੰ ਫੜ ਕੇ ਫਿਰ ਜੋੜ ਦਿਆ ਕਰਦੇ। ਇਹ ਤਾਂ ਆਪੇ ਜੋੜਿਆ, ਸੱਚ ਨਹੀਂ। ਇਹ ਕਰਾਮਾਤ ਉਹਦੇ 'ਚ ਹੈ। ਜੰਮਣ ਮਰਨਾ ਹੁਕਮ ਹੈ ਫਿਰ।
ਹੁਕਮ ਹੈ।
ਇਹ ਤਾਂ ਉਹਦੇ ਭਾਣੇ ਨਾਲ ਜੁੜਿਆ, ਭਾਣੇ ਦੇ ਬਿਨਾਂ ਨਹੀਂ ਜੁੜ ਸਕਦਾ ਮਾਇਆ ਨਾਲ। ਇੱਥੇ ਭਾਣੇ ਨਾਲ ਜੁੜਿਆ, ਪਰ ਭਾਣੇ ਨੇ ਇਹਨੂੰ ਮਾਇਆ ਨਾਲ ਜੋੜਿਆ। ਮਾਇਆ ਨਾਲ ਜੋੜਿਆ ਅਸਲ 'ਚ ਗਿਆਨ ਪੂਰਾ ਕਰਨ ਵਾਸਤੇ। ਇਹ ਸਰੀਰ ਤੱਕ ਸਾਧਨ ਦਿੱਤਾ ਇਹਨੂੰ, ਇਹ ਸਾਧਨ ਤੋਂ ਬਿਨਾਂ ਇਹਦਾ ਘਾਟਾ ਜੋ ਪਿਆ ਪੂਰਾ ਹੋ ਨਹੀਂ ਸਕਦਾ, ਮਨ ਸਮਝਾਇਆ ਨਹੀਂ ਜਾ ਸਕਦਾ, ਬਸ ਹੋਰ ਕੁਝ ਨਹੀਂ ਹੈ। ਸਰੀਰ ਇੱਕ ਸਾਧਨ, ਜੇ ਤਾਂ ਇਹਨੂੰ ਸਾਧਨ ਮੰਨਿਆ ਫਿਰ ਤਾਂ ਠੀਕ ਹੈ, ਜੇ ਕੁਝ ਹੋਰ ਮੰਨ ਲਿਆ, ਸਾਧਨ ਦੀ ਬਜਾਏ ਇਹਨੂੰ ਕੁਝ ਹੋਰ ਮੰਨ ਲਿਆ। ਜਿਵੇਂ ਕਿਸ਼ਤੀ ਸਾਡੇ ਕੋਲ ਇੱਕ ਸਾਧਨ, ਦਰਿਆ ਪਾਰ ਕਰਨਾ ਅਸੀਂ, ਜੇ ਦਰਿਆ ਦਾ ਪਾਰ ਕਰੀਏ ਨਾ, ਕਿਸ਼ਤੀ ਨੂੰ ਤੇਲ ਲਾਈ ਜਾਈਏ ਉਰੇ ਹੀ ਖੜੇ, ਉਹਦੇ ਕੰਮ ਨਹੀਂ ਅਸੀਂ ਲਿਆ ਕਿਸ਼ਤੀ ਤੇ, ਜਿਹੜੇ ਕੰਮ ਵਾਸਤੇ ਕਿਸ਼ਤੀ ਸੀ ਅਸੀਂ ਲਈ, ਉਹ ਕੰਮ ਲੈਣਾ ਸਾਧਨ ਹੈ ਸਰੀਰ। ਸਰੀਰ ਮੈਂ ਨਹੀਂ ਹੈਗਾ। ਹੁਣ ਜੇ ਸਰੀਰ ਹੈ ਮੈਂ ਹੋ ਗਿਆ, ਸਾਧਨ ਤਾਂ ਨਾ ਰਿਹਾ ਨਾ। ਸਰੀਰ ਇੱਕ ਸਾਡੇ ਕੋਲ ਸਾਧਨ ਬਸ। ਜਿਨ੍ਹਾਂ ਦਾ ਸਾਧਨ ਹੈ ਸਰੀਰ, ਉਹ ਤੋਂ ਕੰਮ ਲੈ ਲੈਣਗੇ। ਜਿਨ੍ਹਾਂ ਦਾ ਸਾਧਨ ਨਹੀਂ ਹੈ, ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕਰਨਾ।
ਕਲਯੁਗ ਰਥ ਅਗਨੀ ਕਾ।
ਉਹ ਫਿਰ ਸਰੀਰ ਦੀ ਸੇਵਾ 'ਚ ਲੱਗੇ ਰਹਿਣਗੇ।